ਮੈਂ ਤਾਂ ਰੈਡੀ ਹੋ ਗਿਆ ਤੇ ਹੁਣ ਜਾਣ ਦੀਆਂ ਆਪਣੀਆਂ ਤਿਆਰੀਆਂ ਨੇ ਅਗਲੇ ਸਫ਼ਰ ਵੱਲ ਨੂੰ। ਤੇ ਸੰਦੀਪ ਹੁਣੀ ਹੋ ਰਹੇ ਰੈਡੀ, ਮੰਮੀ ਜੀ ਵੀ ਹੋ ਗਏ ਨੇ ਤਿਆਰ ਤੇ ਡੈਡੀ ਜੀ ਵੀ ਹੋ ਗਏ ਨੇ। ਐਂਜਲ ਨੇ ਨਵਾਂ ਸੂਟ ਪਾ ਲਿਆ ਜਿਹੜਾ ਕੱਲ੍ਹ ਲਿਆ ਸੀ। ਹੈਂ, ਕਿੱਥੇ ਸੰਦੀਪ ਰੱਖਿਆ ਵਾ ਟਰੈਕ ਸੂਟ? ਅੱਛਾ ਅੱਛਾ, ਚਾਬੀ ਹੈ ਨਹੀਂ ਇਹ 'ਚ? ਪਤਾ ਨਹੀਂ ਯਾਰ ਕਿੱਥੇ ਰੱਖੀ ਗਈ, ਇੱਥੇ ਕਿਤੇ ਹੋਣੀ ਹੈ ਯਾਰ, ਇੱਧਰ ਹੋਣੀ ਕਿਤੇ, ਇੱਥੇ ਡਿੱਗੀ ਹੋਣੀ ਵਿੱਚੇ। ਜਾਂ ਵੀ ਮੈਂ ਕਿਹਾ ਗੱਡੀ ਥੋੜ੍ਹੀ ਬਹੁਤ ਸਾਫ਼ ਕਰ ਦਈਏ ਵੀ ਗੰਦੀ ਬੜੀ ਹੋਈ ਆ। ਹੈਂ, ਹੁਣ ਜਾਣਾ ਹੈ ਆਪਾਂ ਗੁਰਦੁਆਰਾ ਸਾਹਿਬ ਅਗਲੇ ਸਫ਼ਰ ਵੱਲ ਨੂੰ ਤੇ ਥੋੜ੍ਹੀ ਗੱਡੀ ਸਾਫ਼ ਕਰਾਈਏ। ਤੇ ਮੈਂ ਕਿਹਾ ਕੁੜੀ ਨੇ ਵੀ ਬਹਿਣਾ ਤੇ ਕੁੜੀ ਨੂੰ ਵੀ ਡਾਇਆ ਵੇਖੋ ਨਾਲ ਦੀ ਨਾਲ। ਮੈਂ ਇਹ ਤੂੰ ਵੀ ਸ਼ੀਟ ਮੱਲਣੀ, ਚੱਲ ਕਰ ਸਾਫ਼। ਬਾਕੀ ਆਪੋ ਆਪ ਡਏ ਨੇ ਤਿਆਰ ਤੁਰ ਹੋਣ ਡੇ ਸਾਰੇ ਜਾਣੇ। ਇਹ ਤਾਂ ਤਿਆਰ ਹੋਣ ਦਾ ਬੀਬੀਆਂ ਦਾ ਬੜਾ ਚੱਕਰ। ਡੈਡੀ ਜੀ ਵੀ ਤਿਆਰ ਹੋ ਗਏ ਨੇ, ਬਸ ਇਹਦੀ ਮੰਮੀ ਤੇ ਉੱਧਰ ਹੁਣ ਤਿੰਨੋਂ ਜਾਣੀਆਂ, ਮੇਰੀ ਮਾਤਾ, ਸੰਦੀਪ, ਇਹ ਤਿਆਰ ਹੋਣ ਵਾਲੀਆਂ ਰਹਿ ਗਈਆਂ। ਬੈੱਡ ਬਣਾ ਲਿਆ ਤੇ ਹੁਣ ਬੈਗ ਜਿਹੜੇ ਨੇ ਉਹ ਰੱਖਾਂਗੇ ਪਹਿਲਾਂ ਆਪਾਂ। ਰੱਖ ਦੋ, ਰੱਖ ਦੋ, ਲਿਆ ਮੈਂ ਤੈਅ ਕਰਕੇ ਰੱਖਾਂ।
ਲਓ ਜੀ, ਹੁਣ ਅੱਗੇ ਜਾਣ ਦੀ ਤਿਆਰੀ ਵਾਸਤੇ ਚੱਲ ਰਹੀ ਆ। ਸ਼ੁਰੂਆਤ ਹੋ ਗਈ ਬੈਗ ਬੂਗ ਸੈਟਿੰਗ ਦੀ। ਭੱਜ ਦੌੜਾਂ ਪਈਆਂ ਆਪੋ ਆਪਣੇ ਸਮਾਨ ਦੀਆਂ, ਕਿਤੇ ਪਿੱਛੇ ਰਹਿ ਨਾ ਜਾਏ। ਉਧਰ ਹਰਗੁਣ ਵੀ ਕਿਹੜੀ ਟਿਕਣ ਡਈ ਹੈ, ਦਾਦਾ ਦਾਦਾ ਕਰੀ ਜਾਂਦੀ।
ਕਿਹੜਾ ਬੈਗ ਆ?
ਹਰਿਆ ਬੈਗ ਕਹਿੰਦੇ ਉੱਤੇ ਹਰਿਆ ਬੈਗ ਕਹਿੰਦੇ ਉੱਤੇ।
ਉਹ ਵੀ ਕਾਹਲੀ ਪਈ ਵੀ ਮੈਨੂੰ ਰੂਮ ਚੋਂ ਕੱਢੋ।
ਹਾਂ,
ਮੰਮਾ ਹੈ ਨਹੀਂ ਮੰਮਾ। ਇਹ ਮੇਰਾ ਹਰਗੇ, ਮੇਰਾ ਹਰਗੇ, ਮੇਰਾ ਹਰਗੇ, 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 ਹਰਗੇ।
ਆ ਠੀਕ ਆ, ਆ ਠੀਕ ਠੀਕ ਆ। ਹੋਰ ਲਿਆਓ ਸਮਾਨ।
ਇਹ ਘਰ ਦਾ ਬੈਗ ਰਹਿ ਗਿਆ, ਉਹ ਰੁਕ ਜਾਓ, ਇਹਨੂੰ ਹਾਲੇ ਨਾ ਕੱਪੜੇ ਪਾਉਣੇ।
ਹੈਂ, ਬਸ ਫੇ ਉੱਠ ਖਲੋਤਾ ਸ਼ੇਰ ਬੱਗਾ ਸੁੱਤਾ ਸੀ ਉਦੋਂ ਦਾ।
ਹਰਗੇ। ਇਹ ਬੱਗਾ ਬੱਗਾ, ਇਹ ਬਿੱਲਾ ਬਿੱਲਾ, ਇਹ ਮੇਰਾ ਬਿੱਲਾ। ਡਾਂਸੀ ਕਰਕੇ ਤੇ ਵਿਖਾ ਦਿਓ ਡਾਂਸੀ। ਡੁਮ ਡੁਮ ਲੱਕ ਲੱਕ ਡੁਮ ਡੁਮ।
ਹਰਗੁਣ ਨੇ ਪੂਰਾ ਅੱਜ ਭਾਲੂ ਬਣਿਆ ਹੀ। ਉਹ ਹਰਗੁਣ ਕਹੀ ਜਾਣ ਡਿਆ ਵੇਲਾ ਮੈਂ ਕਹਿੰਦੇ ਇਹ ਸਾਡੀ ਦੂਜੀ ਹਰਗੁਣ, ਮੈਂ ਦੂਜੀ ਹਰਗੁਣ ਤੇਰੇ ਨਾਲ ਪਾ ਦੇਣਾ ਹੁਣ, ਠੀਕ ਆ।
ਦੂਜੀ ਹਰਗੁਣ। ਹਾਂ,
ਫੇਰ ਠੰਡ ਕਿੰਨੀ ਕੁ ਹੈ? ਠੰਡ ਬਹੁਤ ਲੱਗ ਰਹੀ ਹੈ ਜੀ।
ਆ ਵੇਖੋ ਸਾਡੇ ਹਰ ਹਰਗਨ ਤਿਆਰ।
ਹਰਗੁਣ ਨੂੰ ਕਰ ਦਿੱਤਾ ਰੈਡੀ। ਕੱਲ੍ਹ ਜਿਹੜੀ ਜੈਕਟ ਲਈ ਸੀਗੀ ਨਵੀਂ ਹਰਗੁਣ ਵਾਸਤੇ, ਡਾਂਸ ਹੀ ਕਰ ਦੋ।
ਤੇ ਡਾਂਸ ਕਰਕੇ ਵਿਖਾ ਦੇ ਪਾਪਾ ਨੂੰ। ਡੁਮ ਡੁਮ ਲੱਕ ਲੱਕ ਡੁਮ ਡੁਮ। ਹਾਏ ਹਾਏ ਹਾਏ।
ਬਾਬਿਆਂ ਨੇ ਆਵੇ ਆਪਾਂ ਨੂੰ ਅੱਗ ਬਾਲ ਕੇ ਦਿੱਤੀ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਬਹਿ ਜਾਓ, ਘੜੀ ਪਾ ਲਾ।
ਪੀਪੇ ਤੇ ਬਹਿ ਜਾਈਏ।
ਬਹਿ ਜਾਓ, ਬਹਿ ਜਾਓ, ਪੀਪੇ ਦੇ ਬਹਿ ਜਾਓਗੇ?
ਆਹੋ,
ਮੇਰੇ ਭਾਰ ਨਾਲ ਚਿੱਬਾ ਨਾ ਜੇ।
ਨਹੀਂ ਨਹੀਂ ਹੁੰਦਾ ਚਿੱਬਾ।
ਹੁਣ ਇਹ ਇਹ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਬਾਬੇ, ਇਹ ਹੁਣ ਬਾਬੇ ਨੇ ਗਰੰਟੀ ਥੋੜੀ,
ਬਾਬਾ ਹੱਸ ਵੇ।
ਹਾਂ ਸਹੀ ਗੱਲ।
ਇਹ ਬਾਬੇ ਨੇ ਗਰੰਟੀ ਥੋੜੀ ਲਈ ਵੀ ਇਹ ਚਿੱਬਾ ਨਾ ਹੋਊਗਾ।
ਉਹ ਵੀ ਫੱਟੀ ਪਈ ਅੰਦਰ ਲੈ ਆ।
ਵਾਹਿਗੁਰੂ।
ਕਿੰਨੀ ਵਧੀਆ ਅੱਗ ਬਲਦੀ ਆ, ਸਾਡੇ ਵੱਲ ਬਲਦੀ ਨਹੀਂ ਆ ਨਾ।
ਤਾਂ ਸੁੱਕਾ ਬਾਲਣ ਵੀ ਤੇ ਆ ਆ ਆ ਉਹਨਾਂ ਸਵੇਰ ਦੇ ਇੱਥੇ ਭੱਠੀਆਂ ਤਾਈਆਂ ਤੇ ਐ ਤਪਿਆ ਵਾ ਉਹ ਪਹਿਲੇ ਪਹਿਲੇ ਇੱਥੇ
ਇਹ ਸੁੱਕਾ ਬਾਲਣ ਆ ਦੱਸ।
ਜਦੋਂ ਸਵੇਰੇ ਮੈਂ ਚਾਹ ਲੈਣ ਆਈ ਸੀ ਨਾ,
ਇੱਥੋਂ
ਹਾਂ
ਸਵੇਰੇ ਜਦੋਂ ਮੈਂ ਚਾਹ ਲੈਣ ਆਈ, ਇੱਥੋਂ ਆਪੇ ਪਾ ਕੇ ਖੜੀ ਸੀ ਤੇ ਮੈਂ ਇੱਥੇ ਦਸ ਮਿੰਟ ਖਲੋ ਗਈ ਸੀ।
ਆ ਤੇ ਆ ਆ ਫਰਸ਼ ਤਪਿਆ ਵਾ ਤੇ ਵੀ ਅੱਗ ਤੇ ਬਣਨੀ ਹੈ, ਮੱਗ
ਹੂੰ
ਮੈਂ ਕਿਹਾ ਚੱਲ ਵਧੀਆ,
ਮੈਂ ਗਰਮ।
ਬਾਬਿਆਂ ਦਾ ਵੀ ਇੱਧਰ ਸੁਭਾਅ ਬਹੁਤ ਵਧੀਆ ਹਨਾ, ਬਹੁਤ ਵਧੀਆ ਸੁਭਾਅ ਬਾਬਿਆਂ ਦਾ ਸੁਭਾਅ ਬਹੁਤ ਵਧੀਆ, ਘਰ ਵਾਂਗੂ ਆ ਨਾ ਜਿੱਦਾਂ ਸਿਸਟਮ ਆ ਇਹ।
ਬਹੁਤ ਹੀ ਵਧੀਆ ਮਜ਼ਾ ਆਇਆ ਦੋ ਦਿਨ ਰਹਿਣ ਦਾ। ਘਰ ਐ ਲੱਗਦਾ ਘਰ ਹੀ ਹੋ ਗਏ ਆ, ਕੋਈ ਗੁਰਦੁਆਰੇ ਲੱਗਾ ਹੀ ਨਹੀਂ ਆ।
ਲੈ ਵੀ ਬਾਬਿਆਂ ਨੇ ਪਾਤਾ ਦੁੱਧ ਗੁੜੀਆ ਵਾਸਤੇ ਬੋਤਲ 'ਚ ਗਰਮ ਕਰਕੇ ਖੰਡ ਖੁੰਡ ਪਾ ਕੇ। ਉੱਦਾਂ ਇਹ ਵੀ ਇੱਥੇ ਬੜੀ ਮੌਜ ਰਹੀ, ਅੱਗ ਉੱਗ ਸੇਕੀ ਚੰਗੀ। ਹੈਂ।
ਗੋਭੀ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਸਰਹੰਦ ਮੱਥਾ ਟੇਕਣ ਵਾਸਤੇ।
ਕੱਲ ਦੀ ਸਬਜ਼ੀ ਵੇਖਣ ਗਈ।
ਮੈਂ ਕਿਹਾ ਅਸੀਂ ਵੀ ਮੱਥਾ ਟੇਕ ਕੇ, ਸਾਰੀ ਸੰਗਤ ਜਾਂਦੀ ਆ। ਹੁਣ ਆਪਾਂ ਤੁਰਨ ਲੱਗੇ ਆ, ਆਪਣੀ ਫੈਮਿਲੀ ਜਿਹੜੀ ਨਹੀਂ ਬੈਠਣ ਲੱਗੀ ਆ। ਆਹ ਦੇਖੋ ਗੱਡੀ ਦੇ ਵਿੱਚ ਸੰਦੀਪ ਵੀ ਲੱਗੀ ਬੈਠਣ।
ਚੱਲ ਮੈਂ ਪੁਈ
ਚੱਪਲਾਂ ਚੁੱਪਲਾਂ ਸੈੱਟ ਕਰਨੀਆਂ ਹੁੰਦੀਆਂ, ਉਹ ਇੱਧਰ ਸਾਈਡ ਤੇ ਲਾ ਦੇਈਦੀਆਂ ਵਾ।
ਕੋਈ ਗੱਲ ਨੀ, ਸੰਦੀਪ ਵੀ ਆਣ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ
ਸਤਿ ਸ਼੍ਰੀ ਅਕਾਲ,
ਰਲ ਮਿਲ ਕੇ ਆ ਕਿ ਵਾਰੀ ਵਾਰੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਰ ਪਏ ਆਪਾਂ ਸਰਹੰਦ ਵੱਲ ਨੂੰ ਮੱਥਾ ਟੇਕਣ ਵਾਸਤੇ। ਉਸ ਤੋਂ ਰਸਤੇ ਦੇ ਵਿੱਚ ਜੇ ਗੁਰਦੁਆਰਾ ਸਾਹਿਬ ਇੱਕ ਦੋ ਹੈਗੇ ਆ, ਉੱਥੇ ਵੀ ਕੋਸ਼ਿਸ਼ ਕਰਾਂਗੇ ਦਰਸ਼ਨ ਕਰ ਲਾਂਗੇ, ਪਰ ਰੁਕਣਾ ਸਿਰਫ ਪੰਜ ਪੰਜ ਦਸ ਦਸ ਮਿੰਟ ਹੀ ਆ, ਕਿਉਂਕਿ ਮੁੜ ਕੇ ਟਾਈਮ ਦੇ ਨਾਲ ਜਿਹੜਾ ਨੇ ਆਪਾਂ ਪਹੁੰਚਣ ਵਾਲੇ ਬਣਾਂਗੇ।
ਦਰਿਆ ਆ ਗਿਆ।
ਇਹ ਕਿ ਦਰਿਆ ਆ?
ਹੋਰ ਕੀ ਆ?
ਅੱਛਾ ਅੱਛਾ, ਆਹ ਦਰਿਆ ਹੀ ਆ
ਇਹ ਸਤਲੁਜ ਦਰਿਆ ਏ, ਸਤਲੁਜ ਦਰਿਆ ਆਖੀ ਜਾਂਦੇ ਸਤਲੁਜ।
ਸਤਲੁਜ। ਇਹਦੇ ਨਾਲ ਪਰਲੀ ਸਾਈਡ ਨਹਿਰ ਜਾਣ ਡਈ ਹੈ ਨਾ, ਨਹਿਰਾਂ ਪਾੜਤੀਆਂ। ਤੇ ਲੂਣ ਵੀ ਇੱਧਰ ਕਾਲਾ ਬੜਾ ਵਿਕਣ ਡਿਆ ਸੀ ਹਨਾ, ਪਰ ਆਪਣੇ ਕੋਲ ਡੰਗਰ ਹੀ ਨਹੀਂ ਜਿਨ੍ਹਾਂ ਨੂੰ ਦੇਈਦਾ। ਲੜ ਜੀ ਜਿਹੜਾ ਢੇਲਿਆਂ ਜਿਹਾ ਵਾਲਾ ਲੂਣ ਆਉਂਦਾ, ਇਹ ਡੰਗਰਾਂ ਨੂੰ ਦੇਈਦਾ ਨਾ?
ਬੰਦੇ ਵੀ ਖਾਂਦੇ, ਡੰਗਰ ਚੱਟਦੇ ਰਹਿੰਦੇ ਹੁੰਦੇ ਸੀ।
ਅੱਛਾ ਅੱਛਾ,
ਅਸੀਂ ਵੀ ਬੜੇ ਢੇਲੇ ਲਿਆ ਲਿਆ ਕੇ ਗਾਈਆਂ ਮੱਝਾਂ ਗਾੜੀ
ਖੁਰਲੀ ਚ ਸੁੱਟ ਸੁੱਟਣਾ ਤੇ ਉਹਨੇ ਤੇ ਖਾਣਾ ਮੁੜ ਕੇ
ਆਹੋ ਇਦਾਂ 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 ਸੀਗਾ, ਇਦਾਂ ਹੀ।
ਐ ਚੱਟਦੇ ਰਹਿਣਾ ਰਹਿਣਾ ਉਹਨਾਂ।
ਐਡਾ ਵੱਡਾ ਢੇਲਾ ਸੁੱਟ ਦੇਣਾ, ਚੱਟ ਲੈਣਾ।
ਹੂੰ ਹੂੰ
ਓਏ ਕਿੱਡੀ ਤਗੜੀ ਨਹਿਰ
ਬ੍ਰਿਜ ਮੈਂ ਕਿਹਾ ਬੜੇ ਪਿਆਰੇ ਆਉਂਦੇ ਹਨਾ, ਵਿਊ ਬਹੁਤਾ ਪਿਆਰਾ ਲੱਗਦਾ ਜੀ।
ਆ ਜਿਹੜੀ ਆ ਨਹਿਰ ਕਿੱਡੀ ਵੱਡੀ ਥੱਲੇ
ਨਹਿਰ ਹੈ ਨਾ। ਹੂੰ
ਅੱਜ ਦਾ ਗੇਮ ਦੇ ਵਿੱਚ ਨੀ ਭਾਈ ਨੱਠਾ ਜਾਂਦਾ ਹੁੰਦਾ
ਆ ਜੇ ਗੇਮ ਚ ਆਖ ਭਾਈ ਨੱਠ ਜਾਂਦੇ ਉਦਾਂ ਲੱਗਦਾ ਨਾ।
ਆ।
ਹੂੰ ਇੱਧਰ ਹੁਣ ਇਹ ਗੇਟ ਬਣਿਆ ਹੋਇਆ, ਇੱਧਰਲੀ ਸਾਈਡ ਜਾਣਾ ਹੈ, ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਆ, ਇੱਧਰ ਦਰਸ਼ਨ ਕਰਾਵਾਂਗੇ।
ਨਦੀਆਂ ਨਦੀਆਂ
ਇਹੋ ਹੀ ਆ ਕਹਿੰਦੇ ਸਰਸਾ ਨਦੀ, ਬਾਕੀ ਪਤਾ ਨਹੀਂ ਹੁਣ ਇਹ ਵੀ ਨੌਲੇਜ ਨਹੀਂ।
ਇਹੋ ਹੀ ਨਹਿਰਾਂ ਨੂਰਾਂ ਕੱਢਦੀਆਂ ਤੇ ਹੁਣ ਡੈਮ ਬਣ ਗਏ।
ਇਹੋ ਹੀ ਆ ਕਿ ਪਹੁੰਚ ਗਏ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰੇ।
ਓਏ
ਇਹ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇੱਥੇ ਵਿਛੋੜਾ ਪਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ। ਉੱਦਾਂ ਇਹ ਆ ਵੀ ਪੌੜੀਆਂ ਕਾਫੀ ਜ਼ਿਆਦਾ ਉੱਪਰ ਚੜ੍ਹਨੀਆਂ ਪੈਂਦੀਆਂ, ਜਾਣੀਆਂ ਪੈਂਦੀਆਂ, ਕਿਉਂਕਿ ਉਚਾਈ ਹੈ ਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਪਣੀ ਫੈਮਿਲੀ ਆ ਰਹੀ, ਸਤਿਨਾਮ ਵਾਹਿਗੁਰੂ ਕਰਦੇ।
ਵਾਹਿ
ਹਾਂਜੀ ਹਾਂਜੀ। ਮੰਮੀ ਜੀ ਦਾ ਤੇ ਵੱਡੀ ਦੀਦੀ ਦਾ ਥੋੜਾ ਸਿਸਟਮ ਔਖਾ ਹੋ ਜਾਂਦਾ ਹੈ। ਉੱਧਰ ਮੀਨੂ ਦੀਦੀ ਨੂੰ ਦਰਸ਼ਨ ਕਰਾਉਣ ਦੇ, ਉਹਨਾਂ ਦੀ ਕਾਲ ਆ ਰਹੀ ਹੈ, ਵੇਖੋ।
ਓਏ ਕਿੱਡੀ ਟੋਪੀ ਚਾੜੀ ਵੇ। ਮੈਨੂੰ ਨੀ ਤੇਰੀ ਫੋਟੋ ਆਈ ਵਿੱਚ ਵਲੌਗ ਦੇ, ਕਿੱਡੀ ਟੋਪੀ ਚਾੜੀ। ਹਰਗੁਣ ਨੇ ਜੈਕਟ ਪਾਈ ਅੱਜ, ਠੰਡ ਥੋੜੀ ਹੈ ਅੱਜ। ਉਹ ਉਧਰਲੀ ਸਾਈਡ ਹੈ ਸਰਸਾ ਨਦੀ, ਹਾਂ ਨਾਲ ਉਹ ਉਧਰਲੇ ਬੰਨੇ ਪਰਲੇ ਬੰਨੇ ਆ ਸ਼ੈੱਡ ਤੋਂ ਅਗਲੀ ਸਾਈਡ ਜਿਹੜੀ ਤੁਹਾਨੂੰ ਦਿਖਾਉਂਦੇ ਸੀਗੇ ਉਹ ਵਾਲੀ। ਇੱਧਰ ਸਾਰੇ ਪਾਣੀ ਆ ਗਏ ਨਾ ਉਸ ਟਾਈਮ।
ਦੂਰ ਹੈ ਇੱਥੋਂ, ਮਤਲਬ ਉਹ ਸਾਹਮਣੇ ਜਿਹੜੇ ਸਾਨੂੰ
ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਭੱਠਾ ਸਾਹਿਬ। ਇਹ ਗੇਟ ਬਣਿਆ ਹੋਇਆ ਹੈ। ਇੱਥੋਂ ਆਪਾਂ ਪਿਛਲੀ ਵਾਰੀ ਦਰਸ਼ਨ ਕਰਕੇ ਫਿਰ ਮੁੜ ਗਏ ਸੀ। ਇੱਧਰ ਮੁੜ ਕੇ ਆਪਾਂ ਰੋਡ ਦੇ ਉੱਤੇ ਗਏ ਸੀ ਤੇ ਵੱਡੀ ਦੀਦੀ ਉਹਨਾਂ ਨੂੰ ਲੱਭਣ ਵਾਸਤੇ ਗਏ ਸੀਗੇ ਆਪਾਂ। ਇੱਧਰ ਸਾਰੇ ਇਹ ਗਵਾਚ ਗਏ, ਇੱਧਰ ਬਾਜ਼ਾਰ ਗਏ ਤੇ ਬਾਹਰ ਨੂੰ ਮੁੜ ਕੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਜੀ।
ਆਏ ਮੀਂਹ
ਅੱਗੇ ਚੱਲ ਗਏ ਪਿੱਛੇ ਉੱਧਰ ਘੁੰਮਣ ਚੱਲ ਗਏ ਗਾਂਹ, ਮੁੜ ਕੇ ਲੱਭਦੇ ਰਹੇ ਮੈਂ ਤੇ ਭਾਜੀ।
ਇਹ ਕਹਿੰਦੀ ਇਹ ਕਹਿੰਦੀ ਅਸੀਂ ਹੋਟਲ 'ਚ ਰਹਿਣਾ।
ਨਹੀਂ ਨਹੀਂ, ਮੀਂਹ ਪੈ ਗਿਆ ਸੀ ਨਾ, ਤਾਂ ਕਰਕੇ ਇੱਧਰ ਉੱਧਰ
ਇਹ ਨਹੀਂ ਨਹੀਂ ਇਹ
ਆ
ਹੋ ਗਏ।
ਕਹਿੰਦੀ ਨਹੀਂ ਨਹੀਂ ਇਹ ਕਹਿੰਦੀ ਅਸੀਂ ਪੰਜ
ਹਾਂ ਮੀਂਹ ਪੈ ਗਿਆ, ਹਾਂ ਮੀਂਹ ਪੈ ਗਿਆ ਤਾਂ ਕਰਕੇ। ਗੱਡੀ ਇੱਧਰ ਲੱਗਣੀ ਕਿ ਸਿੱਧੀ ਅੰਦਰ?
ਗੱਡੀ ਇੱਥੇ ਕਿ ਯਾਰ ਆ ਕਿੰਨਾ
ਆ ਯਾਰ ਸੱਚ ਆ ਇੱਧਰ ਬਣੀ। ਸੰਦੀਪ ਸਾਲ ਹੋ ਗਿਆ ਵੈਸੇ ਆਇਆਂ ਨੂੰ ਕਿ ਨਹੀਂ? ਦੀਦੀ ਜੀ ਮੈਂ ਕਿਹਾ ਛੇ ਮਹੀਨੇ, ਛੇ ਮਹੀਨੇ ਕਿ ਸਾਲ ਹੋ ਗਿਆ?
ਨਹੀਂ ਹਲੇ।
ਛੇ ਕੁ ਮਹੀਨੇ ਹੋ ਗਏ।
ਇਹ ਫੇਰ ਅੱਡੀਆਂ ਕਰਨ ਲੱਗੀ ਭੱਠਾ ਸਾਹਿਬ।
ਪਹੁੰਚ ਗਏ ਗੁਰਦੁਆਰਾ ਸਾਹਿਬ।
ਕਾਕਾ
ਉੱਠ ਖਲੋਤੀ ਏ, ਸੁੱਤੀ ਸੀਗੀ ਗੱਡੀ 'ਚ।
ਕਾਕਾ ਹੀ ਸੋਹਣਾ ਸੋਹਣਾ ਕਾਕਾ ਹੀ ਗੇਟ ਤੋਂ ਦਰਸ਼ਨ ਕਰ ਲੈ।
ਕਹੋ ਗਾਗਾ ਕਾਕਾ ਗਾਗਾ ਕਹੀ ਜਾਂਦਾ ਮੈਂ।
ਸੋਹਣਾ ਮੇਰਾ ਉੱਠ ਜਾਂਦਾ ਮਿੰਟੋ ਮਿੰਟ।
ਪਹੁੰਚ ਗਏ। ਹੁਣ ਤਾਂ ਨੀ ਮਨ ਖਰਾਬ ਹੋਣ ਡਿਆ ਸੰਦੀਪ?
ਬੜਾ ਮੀਂਹ ਪਿਆ ਉਦੋਂ ਦਾ,
ਮਨ ਤਾਂ ਨੀ ਖਰਾਬ ਹੋਣ ਡਿਆ?
ਹੁਣ ਦੇ ਲਿਆ ਸੱਚੀ।
ਬੜਾ ਮੀਂਹ ਪਿਆ ਵਾ, ਉੱਥੋਂ ਤੱਕ ਜਾਂਦਿਆਂ ਭਿੱਜ ਗਿਆ ਮੈਂ ਤੇ ਬੁਰਾ ਹਾਲ।
ਆਹੋ ਉਦਣ ਉਦਣ ਮੀਂਹ ਸੁੱਖ ਨਾਲ ਕਾਫੀ। ਵਾਹਿਗੁਰੂ ਵਾਹਿਗੁਰੂ। ਕਿੱਥੇ
ਆ ਸਿੰਘ ਤੇ ਲਿਖਿਆ ਵਾ
ਆਹ ਵੇਖੋ ਕਹਿੰਦੇ ਪੁਰਾਤਨ ਕਿਲਾ ਉੱਪਰ ਪਤਾ ਨੀ ਕੀ ਲਿਖਿਆ ਵਾ।
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਹੋਣਾ ਆ, ਉਹ ਖੁੱਲ ਗਿਆ।
ਹਾਂ ਕੋਈ ਨੀ ਉੱਥੇ ਜਾ ਕੇ ਇਤਿਹਾਸ ਲਿਖਿਆ ਨਾ ਪੜ੍ਹ ਲਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਪੁਰਾਤਨ ਕਿਲਾ ਜਿਹੜਾ ਹੈ, ਇਹਦਾ ਆਪਣੇ ਇਤਿਹਾਸ ਨਹੀਂ ਫਿਲਹਾਲ ਪਤਾ ਵੀ, ਬਾਕੀ ਪਤਾ ਕਰ ਲੈਂਦੇ ਆ ਵੀ। ਇਹ ਡੈਡੀ ਜੀ ਕੀ ਨਾਂ ਲੈ ਰਹੇ ਸੀਗੇ ਤੁਸੀਂ? ਭਾਈ ਬਚਿੱਤਰ ਸਿੰਘ ਜੀ ਹਨਾ?
ਭਾਈ ਬਚਿੱਤਰ ਸਿੰਘ ਜੀ ਨੇ ਜਿਹਨੇ ਹਾਥੀ ਦਾ ਮੱਥਾ ਵਿੰਨਿਆ ਤੇ ਇਹ ਨਿਹੰਗ ਖਾਂ ਪਿੰਡ ਦਾ ਨਾਂ, ਤੇ ਇੱਥੇ ਹੀ ਉਹਨਾਂ ਦਾ ਅੰਤਮ ਸਮਾਂ ਵੀ ਇੱਥੇ ਬਤੀਤ ਹੋਇਆ।
ਹਾਂ ਆਹ ਦੇਖ ਲਓ, ਐਦਾਂ ਮਤਲਬ ਹਾਥੀ ਨੂੰ ਫੜਕਾਇਆ ਸੀਗਾ ਇੱਕ ਹਿਸਾਬ ਦਾ। ਇਹ ਹੈਗਾ ਸਥਾਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ, ਇੱਥੇ ਸ਼ਹੀਦੀਆਂ ਪਾਈਆਂ ਸੀ ਕਹਿੰਦੇ। ਬਾਕੀ ਉਹ ਸਾਹਮਣੇ ਵੀ ਆਪਣਾ ਫੋਟੋ ਲੱਗੀ, ਤੁਹਾਨੂੰ ਫੋਟੋ ਦਿਖਾਉਂਦਾ ਅੱਗੇ ਜਾ ਕੇ। ਚੜ੍ਹਾਈ ਸੁੱਖ ਨਾਲ ਵਾਹਵਾ ਹੀ ਆ। ਇਹ ਭੱਠਾ ਸਾਹਿਬ ਗੁਰਦੁਆਰੇ ਦੇ ਨਾਲ ਹੀ ਆ ਵੀ ਜਦੋਂ ਤੁਸੀਂ ਉਹ ਲੰਘਦੇ ਨਾ ਰੇਲਵੇ ਲਾਈਨ ਟੱਪ ਕੇ ਅੱਗੇ ਆਈ ਜਾਣਾ ਵਾ, ਅੱਗੋਂ ਆਣ ਕੇ ਤੁਸੀਂ ਪੁੱਛ ਲਿਓ, ਠੀਕ ਆ, ਉੱਥੋਂ ਨੇੜੇ ਹੀ ਆ ਮੁੜ ਕੇ।
ਰੇਲਵੇ ਲਾਈਨ
ਬਸ ਵੱਡੀ ਦੀਦੀ ਵਾਹਵਾ ਕਸਰਤ ਆਪਾਂ ਕਰਵਾਉਣ ਡੇ ਆ। ਮੈਂ ਕਿਹਾ ਵੀ ਤੁਸੀਂ ਸਾਰੇ ਕਹਿੰਦੇ ਆ ਵੀ ਸਰੀਰ ਭਾਰਾ ਆ, ਤੇ ਮੈਂ ਕਿਹਾ ਚਲੋ ਇੱਦਾਂ ਤੁਰ ਤੁਰ ਕੇ ਪਤਲਾ ਹੋਊਗਾ, ਕੋਈ ਫਰਕ ਪਊਗਾ ਜੀ।
ਪੈ ਗਿਆ ਤੇ ਪੈਣਾ ਹੀ।
ਪੈ ਜਾਣਾ ਪੈ ਜਾਣਾ।
ਰਹਿੰਦਾ ਹੁੰਦਾ ਘਰ ਵਾਲੀ
ਆਹ ਲਓ ਜੀ, ਵੇਖ ਲਓ ਹੁਣ ਤਸਵੀਰ ਭਾਈ ਬਚਿੱਤਰ ਸਿੰਘ ਜੀ ਦੀ। ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦਾ ਅਸਥਾਨ ਇੱਥੇ ਹੈ ਜੀ। ਇਹ ਕਿਲ੍ਹਾ ਬਹੁਤ ਸੋਹਣਾ ਬਣਿਆ।
ਜਨਮ ਸਥਾਨ ਵੇਖੀਏ।
ਆਓ ਅੰਦਰ ਚੱਲਦੇ, ਚਲੋ ਚਲੋ ਚਲੋ। ਗੁਰਦੁਆਰਾ ਸਾਹਿਬ ਹੀ ਹੈਗੇ ਅੰਦਰ।
ਆਹ ਵਾ ਨਾ ਪੁਰਾਣਾ।
ਹੂੰ ਆਹ ਵੇਖੋ ਗੁਰਦੁਆਰਾ ਸਾਹਿਬ, ਆਹ ਵੇਖੋ ਪੁਰਾਣਾ ਪਹਿਲੇ ਟਾਈਮ ਦਾ ਕਿਤੇ ਥੋੜਾ ਰਹਿ ਗਿਆ, ਬਾਕੀ ਢੱਠ ਗਿਆ ਹਨਾ।
ਹੂੰ ਹੂੰ ਨਾਨਕਸ਼ਾਹੀ ਇੱਟਾਂ ਵਾ।
ਨਾਨਕਸ਼ਾਹੀ ਇੱਟਾਂ ਦਾ ਪਹਿਲਾ ਇਹ ਆ।
ਹਾਂ, ਚਲੋ।
ਉਹ ਕਹਿੰਦਾ ਵੀ ਨਾਮੋ ਨਿਸ਼ਾਨ ਰਹਿਣ ਹੀ ਨਹੀਂ ਦਿੱਤਾ ਯਾਰ ਕਨੇ।
ਇਹ ਇੱਕ ਦੋ ਮੰਜ਼ਲੀ ਸੀਗਾ, ਜ਼ਿਆਦਾ ਥੋੜੀ।
ਭਾਵੇਂ ਭਾਵੇਂ ਇੱਕ ਦੋ ਮੰਜ਼ਲੀ ਸੀ, ਪਰ ਰਹਿ ਤੇ ਥੋੜਾ ਹੀ ਗਿਆ ਨਾ।
ਆਹ ਫੋਟੋ ਇੱਧਰ
ਨਾਨਕਸ਼ਾਹੀ ਇੱਟਾਂ ਦਾ ਉੱਦਾਂ ਆ ਵੀ ਥੋੜਾ ਬਹੁਤ ਹੈਗਾ ਆ ਵੀ। ਹਾਂ ਦੇਖੋ ਉੱਪਰ ਵੀ ਬਸ ਇਹੀ ਰਹਿ ਗਿਆ ਹੁਣ, ਅੰਦਰ ਪਤਾ ਨਹੀਂ ਕੀ ਬਣਿਆ ਵਾ, ਉੱਪਰ ਜਾਣ ਨਹੀਂ ਦਿੰਦੇ ਹੋਣੇ ਵੀ, ਉਚਾਈ ਬਹੁਤ ਜ਼ਿਆਦਾ ਹੈ। ਇੱਧਰ ਵੀ ਆ। ਲਓ ਆਹ ਦੇਖੋ ਤੁਸੀਂ ਭਾਈ ਬਚਿੱਤਰ ਸਿੰਘ ਜੀ। ਆਹ ਖੂਹ ਲੱਗਦਾ ਬਣਿਆ ਪੁਰਾਣੇ ਸਮਿਆਂ ਦਾ, ਦੇਖਦੇ ਹਾਂ ਭਲਾ ਇੱਧਰ ਜਾ ਕੇ ਕਿੰਨਾ ਕੁ ਡੂੰਘਾ ਆ। ਵਾਹਿਗੁਰੂ, ਦੋਨਾਂ ਹੱਥਾਂ ਨਾਲ ਫੋਨ ਫੜ ਲਈਏਗਾ। ਉਹ ਬੱਲੇ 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 ਬੱਲੇ, ਕਾਫੀ ਜ਼ਿਆਦਾ ਡੂੰਘਾ ਹੈ ਹਨਾ। ਉੱਦਾਂ ਇਹ ਵੀ ਲੋਕਾਂ ਨੇ ਲੱਭਦਾ ਨਹੀਂ ਅੰਦਰ ਕੁਛ ਵੀ, ਨਾ ਪੈਸੇ ਸੁੱਟੇ ਆ ਕਿ ਲੋਕਾਂ ਨੇ ਬਹੁਤ ਜ਼ਿਆਦਾ ਵਿੱਚ। ਹੂੰ ਹੂੰ, ਬਹੁਤ ਡੂੰਘਾ। ਆ ਜਾ ਅੰਦਰ ਵੀ ਲੈ ਕੇ ਚੱਲਦੇ। ਵਾਹਿਗੁਰੂ। ਹੁਣ ਦੇਖ ਲਾਂਗੇ ਜੇ ਕੋਈ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਆਇਆ ਤੇ ਉੱਥੇ ਰੁਕਾਂਗੇ।
ਆ ਗਿਆ ਕਿੱਧਰ ਨੂੰ? ਲੋਕੇਸ਼ਨ ਲਾ ਲਾ,
ਤੇ ਟਾਈਮ ਤੇ ਵੈਸੇ ਢਾਈ ਵੱਜ ਗਏ ਆ, ਦੋ ਚਾਲੀ ਹੋ ਗਏ ਆ।
ਲੋਕੇਸ਼ਨ ਲਾ ਲਾ, ਕਿੱਧਰ ਨੂੰ ਰਸਤਾ। ਇੱਥੋਂ ਫਿਰ ਚੇਂਜ ਹੁੰਦਾ ਖਰੇ, ਉਧਰ ਨੂੰ ਜਾਂਦਾ ਹੀ ਰਸਤਾ।
ਹਾਂ, ਲੋਕੇਸ਼ਨ ਲਾ ਲੈਂਦੇ।
ਆ ਜਾ
ਸੰਗਤ ਜਿਹੜੀ ਨਹੀਂ ਬਹੁਤ ਜ਼ਿਆਦਾ ਵਾਪਸ ਆ ਰਹੀ ਹੈ ਮੱਥਾ ਟੇਕ ਕੇ, ਕੁਝ ਜਾ ਰਹੇ ਨੇ, ਕੁਝ ਆ ਰਹੇ ਨੇ।
ਹੁਣ ਫੇਰ ਬੈਕ ਗੇਅਰ ਲਾ ਲੈ, ਬੈਕ ਗੇਅਰ ਲਾ ਲੈ ਫਿਰ।
ਤੇ ਇੱਧਰ ਲੋਕੇਸ਼ਨ ਲਾਈ ਹੈ, ਮੈਂ ਕਿਹਾ ਪਤਾ ਨਾ ਚੇਤਾ ਨਾ ਭੁੱਲ ਜੇ ਵੀ ਕਿੱਧਰ ਨੂੰ ਮੁੜਨਾ ਆ।
ਆ ਜਾ, ਆ ਜਾ, ਆ ਜਾ। ਹੱਥਾਂ
ਇਹ ਆਪਾਂ ਜਾ ਰਹੇ ਹਾਂ ਹੁਣ ਦੂਸਰੇ ਗੁਰਦੁਆਰੇ। ਕਿੱਧਰ ਡੈਡੀ ਜੀ ਜਾ ਰਹੇ ਹੁਣ ਆਪਾਂ?
ਗੁਰਦੁਆਰਾ ਸ੍ਰੀ ਚਮਕੌਰ ਦੀ ਗੜੀ ਸਾਹਿਬ।
ਹੂੰ ਡੈਡੀ ਜੀ, ਭੱਠੇ ਸਾਹਿਬ ਦਾ ਗੁਰਦੁਆਰੇ ਦਾ ਇਤਿਹਾਸ ਦੱਸਿਓ ਥੋੜਾ ਜਿਹਾ।
ਜਦੋਂ ਕਲਗੀਧਰ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਤੋਂ ਆਏ ਤੇ ਉੱਥੇ ਭੱਠਾ ਤਪਦਾ ਸੀ। ਉੱਥੇ ਫਿਰ ਘੋੜੇ ਨੇ ਪੌੜ ਪਾਇਆ ਤੇ ਤਪਦਾ ਭੱਠਾ ਠੰਡਾ ਹੋਇਆ ਤੇ ਉਹ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ।
ਰਸਤਾ ਜਿਹੜਾ ਇੰਨਾ ਚੌੜਾਈ ਹੈਗੀ, ਪਾਣੀ ਵਾਹਵਾ ਤੇਜ਼ ਆਉਣ ਡਿਆ ਈ ਬਈ।
ਹੈਲੋ, ਹਾਂਜੀ।
ਹਾਂ ਹਾਂ ਬਹੁਤ ਤੇਜ਼ ਈ।
ਇੱਧਰ ਦੀਆਂ ਨਹਿਰਾਂ ਸਾਰੀਆਂ ਹੀ ਇੰਨੀਆਂ ਵਾ।
ਉਹ ਜਿਹੜਾ ਉੱਤੇ ਜਿਹੜੇ ਉਹ ਖਾਨੇ ਜੇ ਨੀ ਖੱਬੇ ਹੱਥ ਇੱਕ ਆਵੇ ਉੱਡਣ ਡਿਆ।
ਬੱਲੇ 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 ਬੱਲੇ। ਓਏ ਓਏ, ਇੱਕ ਉਹ ਬੈਠਾ ਉੱਪਰ ਬੈਠਾ ਮੋਰ ਹੋਵੇ ਉਹ ਇੱਕ ਖਰਗੋਸ਼ ਕਿੱਥੇ ਆ?
ਖਰਗੋਸ਼ ਵੇ ਤੂੰ, ਉਹ ਵੇ ਟੀਸੀ ਤੇ ਚੜਿਆ ਖਰਗੋਸ਼। ਉਹ ਟੈਂਕੀ ਦੇ ਉੱਤੇ ਸਭ ਤੋਂ।
ਹੋਵੇ ਟੈਂਕੀ ਦੇ ਉੱਤੇ ਬੈਠੇ ਜੇ ਉਹ ਦੋ ਮੋਰ ਬੜੇ। ਇੱਥੇ ਇੱਥੇ ਮੋਰ ਕਾਫੀ ਜ਼ਿਆਦਾ ਹੈ। ਹੁਣ ਉਹ ਕ- ਉਹ ਉੱਥੇ ਵੇਖਿਓ, ਉਹ ਦਿਖਿਆ ਜੇ ਉਹ ਵੇਖੋ ਉੱਪਰ। ਇਹ ਤੁਹਾਨੂੰ ਦੱਸਦਾ ਮੈਂ ਕਿੱਥੇ ਕੁ ਜੇ ਆ। ਇਹ ਉਹ ਵੇਖੋ, ਉਹ ਜਿਹੜਾ ਬੈਠਾ ਹੋਇਆ ਤਾਂ ਇੱਧਰ ਮੋਰ ਆ। ਪੈਲੀਆਂ ਦੇ ਵਿੱਚ ਵੇਖੋ, ਮੈਂ ਅੱਗੇ ਆ ਗਿਆ ਜੀ। ਆ ਵੇਖੋ ਪੈਲੀਆਂ ਦੇ ਵਿੱਚ ਵੇਖੋ ਕਿੰਨੇ ਜਿਹਾ ਉਹ ਤੁਰੇ ਫਿਰਦੇ ਆ ਵਾਧੂ। ਬੱਲੇ ਬੱਲੇ ਬੱਲੇ, ਬਹੁਤ ਨੇ ਬਈ ਇਹ ਤੇ ਹਨਾ, ਪਰ ਡਰਦੇ ਆ ਆਪਣੇ ਤੋਂ। ਮੈਂ ਲੱਗ ਗਿਆ ਨਾ ਤੇ ਡਰਦੇ ਆ ਉਹ। ਭੱਜ ਕੇ ਤਿੰਨ ਆ ਤੁਰੇ ਫਿਰਦੇ, ਉਹ ਪਰਾਂ ਵੀ ਆ ਗਏ ਜੀ ਵੇਖਿਓ, ਉਹ ਜਾਣ ਡਿਆ ਉਹ ਦੋ ਆ ਬਹੁਤ। ਉਹ ਡਰਦੇ ਆ, ਉਹ ਭੱਜ ਗਏ ਆ ਕਿ ਡਰਦੇ ਆ ਵਿਚਾਰੇ ਵੀ ਮੈਨੂੰ ਹਾਂ ਜਿੱਦਾਂ ਪਤਾ ਨਹੀਂ ਲੈ ਜਾਣਾ ਦਾ ਫੜ ਕੇ, ਉਹ ਡਰਦੇ ਆ।
ਮੈਂ ਕਹਿਣੀ ਲਾਗੋਂ ਵੇਖੀਏ।
ਆ ਲਾਗੋਂ ਪਰ ਭੱਜ ਗਏ ਆ। ਉਹ ਟੈਂਕੀ ਦੇ ਵੇਖ ਤਾਂ ਬੈਠੇ ਸੀ ਤਿੰਨ। ਵੇਲਾ ਵੇਲਾ ਭੱਜ ਗਏ ਨਾ, ਇੱਥੇ ਤੁਰੇ ਫਿਰਨ ਡੇ ਇੱਥੇ।
ਮੈਂ ਉਹੀ ਕਹਿਣ ਡਈ ਨਾ ਵੀ ਥੋੜੇ ਜਿਹੇ ਪੰਖ ਖਿਲਾਰ ਦੇਣ ਤੇ ਇਹੀ ਤੇ ਵੇਖਣਾ ਵਾ। ਪੰਖ ਹੀ ਨਹੀਂ ਖਿਲਾਰਦੇ, ਬੜੇ ਸੋਹਣੇ ਐ।
ਹਾਂ, ਪੈਲ ਪੈਲ ਪਾਉਂਦੇ ਜਿਹਨੂੰ ਕਹਿੰਦੇ, ਪੈਲ ਕਿੱਥੇ ਪਾਉਣੀ ਉਹਨਾਂ ਨੇ?
ਹੂੰ।
ਪੈਲ ਉਹਨਾਂ ਦੀ ਜਿੰਨੀ ਠੰਡ ਆ, ਪੈਲ ਪੈ ਗਈ ਉਹਨਾਂ ਦੀ।
ਪਰ ਹੈਗੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਓਦਾਂ ਹਨਾ।
ਉਹ ਆ ਵਿਚਾਰੇ ਜਿਹੜੇ ਤਰਲੇ ਲੈਣ ਟੈਂਕੀ ਤੇ ਚੜੇ ਉਹ।
ਉਹ ਵੀ ਟੈਂਕੀ ਤੇ ਵੀ ਚੜੇ ਈ ਉਹ ਅੱਗੇ, ਉਹ ਵੀ ਉਹ ਵੀ ਅੱਗੇ ਚੜੇ ਟੈਂਕੀ ਤੇ ਵੀ।
ਉਹ ਵੇ ਅੱਗੇ, ਮੈਂ ਅੱਗੇ ਆਖਣ ਵੀ ਉਹ ਪਰਾਂ ਉਹ ਜਿੱਦਾਂ ਸ਼੍ਰੀ ਦਰਬਾਰ ਸਾਹਿਬ ਦੇ ਮਾਰਕੀਟ ਨਹੀਂ ਬਣੀ ਬਾਹਰ ਬਾਹਰ, ਉਦਾਂ ਹੀ ਆ, ਸੇਮ ਬਣੀ ਆ ਮਾਰਕੀਟ, ਬਹੁਤ ਪਿਆਰੀ।
ਇਮਲੀ ਤੇ ਇੱਧਰ ਵਗੀ।
ਹਾਂ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਪਰ ਇਹ ਵੀ ਸੁੱਖ ਨਾਲ ਸੰਗਤ ਕਾਫੀ ਆ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਨਾ। ਆਪਣਾ ਇਰਾਦਾ ਚੇਂਜ ਹੈ, ਆਪਾਂ ਪਹੁੰਚੇ ਹੋਏ ਆ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ। ਕਰੋ ਦਰਸ਼ਨ ਸਾਰੇ ਜਾਣੇ ਗੁਰਦੁਆਰਾ ਸਾਹਿਬ ਦੇ। ਮੰਮੀ ਜੀ ਪੜ੍ਹ ਰਹੇ ਨੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਹੁਣ ਚੱਲੇ ਅੰਦਰ ਮੱਥਾ ਟੇਕਣ।
ਕੁੱਲ ਆਲਮ। ਆਓ ਜੋ ਲੜੀਵਾਰ ਇਤਿਹਾਸ ਦੀ ਵਿਚਾਰ। ਸ਼੍ਰੀ।
ਇਸ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਤੁਹਾਨੂੰ ਕਰਵਾ ਤੇ ਹੁਣ ਪਤਾ ਨਹੀਂ ਨਾਲ ਹੀ ਗੁਰਦੁਆਰਾ ਸਾਹਿਬ ਕਿਹੜਾ ਆ, ਆਪਾਂ ਨੂੰ ਨਹੀਂ ਪਤਾ ਜੇ, ਉੱਥੇ ਜਾ ਕੇ ਦੇਖਦੇ ਆ। ਚਲੋ ਆਜੋ ਆਜੋ, ਹੁਣ ਰਸ਼ ਨਹੀਂ ਆਪਣਾ ਹੈਗਾ ਵੀ ਤੇ ਮਿੰਟੋ ਮਿੰਟੀ ਦਰਸ਼ਨ ਮੇਲੇ ਕਰੀਏ ਤੇ ਫਿਰ ਚੱਲੀਏ। ਇਧਰਲੀ ਸਾਈਡ ਪਤਾ ਨਹੀਂ ਇੱਕ ਤੇ ਇਹਨਾਂ ਦੇ ਖਰੀਦਦਾਰੀ ਨਹੀਂ ਮੁੱਕਦੀ, ਬੰਦਾ ਟਾਈਮ ਨਾ ਹੋਵੇ। ਆਜੋ, ਮੈਂ ਕਿਹਾ ਹੁਣ ਹਨੇਰਾ ਹੋਣ ਡਿਆ ਵਾ, ਮੱਥਾ ਟੇਕ ਲਈਏ ਹੁਣ। ਤੁਸੀਂ ਕਿੱਧਰ ਰੁਕ ਗਏ?
ਚੈਨ ਜੀ ਵੇਖ।
ਅਸੀਂ ਚਾਨੀਆਂ ਜਿਹੀਆਂ ਵੇਖਣ ਡਏ ਪਈਆਂ।
ਅੱਛਾ ਅੱਛਾ, ਪਹਿਲਾਂ ਇੱਧਰ ਮੈਂ ਕਿਹਾ ਦਰਸ਼ਨ ਕਰ ਲਈਏ। ਵਾਹਿਗੁਰੂ। ਇਹ ਗੁਰਦੁਆਰਾ ਕੱਚੀ ਗੜੀ, ਵਾਹਿਗੁਰੂ, ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ। ਇੱਧਰ ਹੁਣੇ ਜੇ ਦਰਸ਼ਨ ਕੀਤਾ ਸੀ, ਮੁੜ ਕੇ ਇੱਧਰਲੀ ਸਾਈਡ ਤੋਂ ਨਾਲ ਹੀ ਪ੍ਰਸ਼ਾਦਾ ਛਕਿਆ ਤੇ ਹੁਣ ਮੰਮੀ ਕਰ ਰਹੇ ਨੇ ਸੇਵਾ। ਹਰਗੁਣ ਨੂੰ ਪ੍ਰਸ਼ਾਦਾ ਛਕਦਾ ਛਕਦਾ ਮੈਂ ਸਵਾਤਾ ਸੀ, ਨਾਲੇ ਗੋਡੇ ਨਾਲ ਹਿਲਾਈ ਗਿਆ ਮਾੜੀ ਜੀ। ਮੱਥਾ ਟੇਕ ਕੇ ਬਾਹਰ ਆਏ ਤੇ ਹੁਣ ਦੇਖਣੀਆਂ ਕਰਦੇ ਜੁੱਤੀਆਂ ਸਟਾਰਟ।
ਉਹਨੂੰ ਦੱਸ ਦੋ ਦੀਦੀ, ਉਹ ਦੱਸ।
ਪਹਿਲਾਂ ਦੇਖ ਲੈਂਦੇ ਮੈਨੂੰ।
ਹਾਂਜੀ, ਇਹ ਠੀਕ।
ਹਾਂ, ਉਹ ਠੀਕ ਆ ਪੈਰ।
ਇੱਕ ਇਹਦੇ ਨਾਲ ਦਾ ਦੇ ਦੇ ਤੂੰ।
ਇੱਕ ਇਹਦੇ ਨਾਲ।
ਠੀਕ ਆ।
ਵੱਡੀ ਤੇ ਨਹੀਂ।
ਹੁਣ ਆਪਾਂ ਚੱਲੇ ਆਂ ਗੁਰਦੁਆਰਾ ਤਾੜੀ ਸਾਹਿਬ। ਦੀਦੀ, ਚੱਲੇ ਆਪਾਂ?
ਹਾਂ, ਤਾੜੀ ਸਾਹਿਬ ਆ ਰਸਤਾ ਵਾ।
ਇਹ ਆਹ ਵਾਲਾ ਦੀਦੀ ਨੂੰ ਪਤਾ, ਕਿਉਂਕਿ ਆਪਾਂ ਫਸਟ ਟਾਈਮ ਆਏ ਇੱਧਰ, ਕਿਉਂਕਿ ਮੈਨੂੰ ਬਿਲਕੁਲ ਨਹੀਂ ਇੱਧਰ ਦੇ ਰੋਡ ਬਾਰੇ ਕੁਛ ਵੀ, ਗੁਰਦੁਆਰਾ ਸਾਹਿਬ ਬਾਰੇ ਬਿਲਕੁਲ ਨਹੀਂ ਪਤਾ।
ਹਾਂ। ਇਹ ਇੱਕ ਮਿੰਟ ਪਹਿਲਾਂ ਵੇਖ ਲਾ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਸਾਹਮਣੇ ਗੁਰਦੁਆਰਾ ਤਾੜੀ ਸਾਹਿਬ। ਤੇ ਕੀ ਕਹਿਣ ਲੱਗੇ ਤੁਸੀਂ ਡੈਡੀ ਜੀ?
ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਥੋਂ ਤਾੜੀ ਮਾਰ ਕੇ ਮੁਗਲ ਫੌਜਾਂ ਨੂੰ ਦੱਸ ਕੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਦਸਵੇਂ ਗੁਰੂ ਸਿੱਖਾਂ ਦੇ ਚੱਲ ਚੱਲੇ ਜੇ, ਤੇ
ਬੋਰਡ ਵੀ ਹੈਗਾ ਨਾ।
ਅੱਛਾ, ਮਤਲਬ ਲਲਕਾਰ ਕੇ ਗਏ ਇੱਕ ਹਿਸਾਬ ਦਾ ਕਿ।
ਲਲਕਾਰ ਕੇ ਗਏ, ਫਿਰ ਉਹਨਾਂ ਨੂੰ ਵੰਗਾਰ ਕੇ ਗਏ ਵੀ ਇਹ ਨਾ ਆਖਿਓ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੌੜ ਗਏ ਜਾਂ ਮੈਦਾਨੇ ਜੰਗ ਛੱਡ ਕੇ ਭੱਜ ਗਏ ਆ।
ਆਹੋ, ਮੈਂ ਵੇਖ ਕੇ ਪਤਾ।
ਹੂੰ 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 ਹੂੰ, ਠੀਕ।
ਇਹ ਤਾੜੀ ਸਾਹਿਬ ਗੁਰਦੁਆਰਾ ਸਾਹਮਣੇ ਸੁਸ਼ੋਭਿਤ ਹੈ ਜੀ।
ਇਹ ਗੁਰਦੁਆਰਾ ਤਾੜੀ ਸਾਹਿਬ ਦਾ ਇਤਿਹਾਸ।
ਗਿਆ ਹਿੰਦ ਪੀਰ ਕੈ ਤਾਲੀ ਵਜਾਈ। ਗੁਰਦੁਆਰਾ ਸ੍ਰੀ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ ਚਮਕੌਰ ਸਾਹਿਬ। ਹਮ ਏਕ ਆਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਸੰਗਤ ਜੀ, ਅੰਮ੍ਰਿਤ ਅੰਮ੍ਰਿਤ ਦਾਤੇ ਪੰਥ ਦਰਦੀ ਦਸਮ ਪਾਤਸ਼ਾਹ ਜੀ ਨੇ ਪੰਜ ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ ਸੱਤ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਗੜ੍ਹੀ ਵਿੱਚ ਆ ਕੇ ਮੋਰਚੇ ਮੱਲ ਲਏ। ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਦ ਨੇ ਦਸ ਲੱਖ ਫੌਜ ਲੈ ਕੇ ਚਮਕੌਰ ਦੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਿਆ। ਗੁਰੂ ਜੀ ਨੇ ਸਾਹਿਬਜ਼ਾਦਿਆਂ ਤੇ ਕੁਝ ਸਿੰਘ ਸੂਰਮੇ ਧਰਮ ਯੁੱਧ ਮੋਰਚੇ ਵਿੱਚ ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਪ੍ਰਾਪਤ ਕਰ ਗਏ। ਸਵਾ ਲੱਖ ਸੇ ਇੱਕ ਲੜਾਊਂ ਜਾਂ ਬਚਨ ਚਮਕੌਰ ਦੇ ਯੁੱਧ ਸਮੇਂ ਹੀ ਪੂਰਾ ਕੀਤਾ। ਅੱਠ ਪੋਹ ਨੂੰ ਪੰਜਾਂ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਅਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇਸ ਸਥਾਨ ਤੇ ਪੁੱਜੇ। ਉਸ ਸਮੇਂ ਇਸ ਸਥਾਨ ਤੇ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ। ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧਰਮ ਚਲਾਵਣ ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਅਪਾਰਨ ਦੇ ਦਰਗਾਹੀ ਮਾਰਗ ਦੇ ਉਸਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰ ਖਵਾਜੇ ਮਰਦੂਦ ਨੂੰ ਤਿੰਨ ਵਾਰ ਫਿਰ ਤਾੜੀ ਮਾਰ ਕੇ ਗਰਜਵੀਂ ਆਵਾਜ਼ ਨਾਲ ਵੰਗਾਰਿਆ। ਜੋ ਕੈ ਉੱਚੀ ਧੁਨ ਤੇ ਬੋਲੇ, ਦੇ ਹਾਥਨ ਤਾੜੀ ਭਗਵਾਨ, ਹਿੰਦਨ ਪੀਰ ਚੱਲਿਓ ਅਬ ਨਿਕਸਿਓ, ਘੇਰਿਓ ਤੁਮ ਮੈਂ ਜੋ ਬਲਵਾਨ। ਤੀਨ ਬਾਰ ਸ੍ਰੀ ਮੁਖ ਤੇ ਕਹਿ ਕਰ ਦੂਰ ਦੂਰ ਲੋਕ ਬਾਕ ਸੁਨਾਏ। ਗੁਰਦੁਆਰਾ ਪਾਤਸ਼ਾਹੀ ਸੂ ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕਟਾਅ ਵੱਡੀ ਮੱਚ ਗਈ। ਇਸ ਸਥਾਨ ਤੇ ਇਹ ਮਹਾਨ ਕੌਤਕ ਕਰਕੇ ਨਿਰਭੈ ਯੋਧੇ ਗੁਰੂ ਸਤਿਗੁਰੂ ਜੀ ਜੰਡ ਸਾਹਿਬ ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜੇ ਦਾ ਬਰਾਜੇ। ਉੱਥੇ ਹੀ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਹੋਏ ਜ਼ੁਲਮ ਖਿਲਾਫ ਲੜੇ ਅਤੇ ਧਰਮ ਯੁੱਧ ਸਮੇਂ ਸ੍ਰੀ ਚਮਕੌਰ ਸਾਹਿਬ ਅੰਦਰ ਸਤਿਗੁਰੂ ਜੀ ਦਾ ਇਹ ਅਖੀਰਲਾ ਅਸਥਾਨ ਗੁਰਦੁਆਰਾ ਤਾੜੀ ਸਾਹਿਬ ਹੈ।
ਚੱਲੇ ਹੁਣ ਅੰਦਰ ਮੱਥਾ ਟੇਕਣ ਵਾਸਤੇ। ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਤਿਆਰ ਹੋ ਰਹੀ ਆ ਅਜੇ। ਇਹ ਸਾਹਮਣੇ ਅੰਦਰ। ਵਾਹਿਗੁਰੂ। ਹੁਣ ਆਪਾਂ ਜਾ ਰਹੇ ਹਾਂ ਮੋਰਿੰਡੇ ਪਿੰਡ। ਪਿੰਡ ਹੈ ਡੈਡੀ ਜੀ ਮੋਰਿੰਡਾ?
ਮੋਰਿੰਡਾ ਪਿੰਡ ਵੀ ਆ ਉੱਦਾਂ, ਜਿੱਥੇ ਮੋਰਿੰਡੇ ਲਾਗੇ ਖੇੜੀ, ਜਿੱਥੇ ਗੰਗੂ ਹੋਇਆ ਜਿੱਥੇ।
ਅੱਛਾ, ਗੰਗੂ ਜਿੱਥੋਂ ਦਾ ਹੈ, ਖੇੜੀ ਪਿੰਡ ਦਾ।
ਵੇਖੋ ਹੁਣ ਉੱਧਰ ਜਾਂਦੇ ਲਾਗੋਂ ਜਾਂ ਉੱਦਾਂ ਤੇ ਉੱਦਾਂ ਜਿੱਥੇ ਕੋਤਵਾਲੀ ਜਾਣਾ, ਮੋਰਿੰਡੇ ਕੋਤਵਾਲੀ ਸ਼ਹਿਰ ਆ।
ਚਲੋ ਦੇਖਾਂਗੇ। ਅੱਛਾ, ਮੋਰਿੰਡੇ ਕੋਤਵਾਲੀ।
ਆਹੋ, ਉਹ ਸ਼ਹਿਰ ਆ।
ਅੱਛਾ, ਅਸੀਂ ਪਹੁੰਚੇ ਹੋਏ ਆ ਗੁਰਦੁਆਰਾ ਕੋਤਵਾਲੀ ਸਾਹਿਬ। ਚੱਲੇ ਆ ਅੰਦਰ ਦਰਸ਼ਨ ਕਰਨ।
ਅੱਗੇ ਹੋ ਜੀ ਫਿਰ।
ਉਹ ਅੰਦਰ
ਪੇਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰ। ਨਾਸੀ ਮਹਲਾ ਪੰਜਵਾਂ।
ਉਤਰਨ ਮੈਂ ਕਦਾਂ ਦੀ ਉਤਰਨ ਲਿਓ ਤਾਰਾਂ ਤੈਨੂੰ ਮੈਂ ਤਾਰਾਂ ਥੱਲੇ ਆ। ਚੀਜ਼ੀ ਖਾਓ, ਚੀਜ਼ੀ ਖਾਓ ਪੁੱਤ। ਲੈ ਵੀ ਹੁਣ ਮੈਂ ਕਿਹਾ ਚੱਲ ਤੇਲ ਪਵਾ ਲਈਏ, ਇਹਨਾਂ ਦਾ ਕੋਈ ਪਤਾ ਨਹੀਂ ਆਖਣ ਰਾਤ ਤੁਰਨਾ, ਤਾਂ ਮੈਂ ਕਿਹਾ ਚੱਲ ਹੁਣ ਇਹ ਗੱਡੀ ਦੀ ਟੈਂਕੀ ਜਿਹੜੀ ਇੱਕ ਵਾਰੀ ਫੁੱਲ ਕਰਾ ਲਈਏ ਮੇਰੇ ਵੀਰਿਓ। ਫਤਿਹਗੜ੍ਹ ਸਾਹਿਬ ਦੀ ਮਾਰਕੀਟ ਦੇ ਵਿੱਚ ਤੇ ਉਦਾਂ ਆਪਾਂ ਪਹੁੰਚ ਚੁੱਕੇ ਆਂ ਵੀ। ਤਰੇਲ ਵੇਖਦਾ ਪੈਂਦੀ ਹੈ।
ਹਾਂ, ਹੁਣ
ਵਾਹਿਗੁਰੂ। ਉਦਾਂ ਵੀ ਸੰਗਤਾਂ ਅਜੇ ਹੈ, ਕਾਫੀ ਸੰਗਤਾਂ ਆ।
ਆਹ ਵੇਖ ਲੈ, ਤਾਂ ਬਾਹਾਂ ਕਰਕੇ ਨੱਚੀ ਜਾਂਦੇ ਨੇ।
ਸੰਗਤ ਉਦਾਂ ਇਹ ਵੇਲੋ ਅਜੇ ਵੀ ਕਾਫੀ ਜ਼ਿਆਦਾ ਹੈ, ਸੰਗਤ ਬਹੁਤ ਹੈ। ਇੱਧਰ ਮੇਨ ਗੇਟ ਬਣਿਆ ਐਂਟਰੀ ਹੋਣ ਐਂਟਰ ਹੋਣ ਵਾਸਤੇ। ਅਸੀਂ ਇੱਧਰਲੀ ਸਾਈਡ ਥਾਣੀ ਆਏ ਪਿੱਛੋਂ ਦੀ। ਹਾਂਜੀ, ਜੋੜੇ ਜੋੜੇ ਕਿੱਧਰ ਜਮਾ ਹੋਣੇ ਆ? ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਆ, ਫਤਿਹਗੜ੍ਹ ਸਾਹਿਬ। ਹੁਣ ਪਹੁੰਚ ਗਏ ਆਪਾਂ ਠੰਡਾ ਬੁਰਜ। ਸਤਨਾਮ ਵੇਖ ਲੈ ਡੈਡੀ ਜੀ, ਤੁਹਾਨੂੰ ਡਈ ਮਖੌਲ ਕਰਨੇ। ਕਹਿੰਦੀ ਡੈਡੀ ਨੂੰ ਕਹੇ ਪਲਾਟ ਦੇ ਵਿੱਚ ਆ ਮਟਰਾਂ ਦੇ ਛਿੱਕੜ ਪਏ, ਜੇ ਸੁੱਟਣੇ ਆ ਤੇ ਉਹ ਚ ਪਾ ਕੇ ਤੇ ਲੈ ਜਾ ਲਿਫਾਫੇ 'ਚ। ਇਹ ਇਹ ਕਹਿਣ ਡਈ ਹੁਣ ਨਹੀਂ, ਮੈਨੂੰ ਤੇ ਬੜਾ ਟੁੱਟ ਕੇ ਪੈਂਦੇ, ਉਹਨੂੰ ਹੁਣ ਕਿਹਾ ਨੀ ਕੁਛ।
ਹਾਂ, ਲੈ ਜਾ ਬੋਰੀਆਂ ਭਰ ਕੇ।
ਹਾਂ ਵੀ ਕਿੰਨੇ ਪਏ ਕਹਿਣ ਡਈ। ਨਹੀਂ, ਇਹ ਮੈਂ ਕਿਹਾ ਉਹ ਕੀ ਦਾ ਨਾਮ ਆ, ਇਹੋ ਕਹਿਣ ਡਈ ਸੀ ਨਾ ਵੀ ਡੈਡੀ ਨੂੰ ਕਹੇ ਵੀ ਮਟਰ ਲੈ ਜਾ ਪਲਾਟ ਸੁੱਟਣੇ ਤੇ ਛਿੱਕੜ।
ਕੀ ਕੀ
ਉਹ ਮੈਂ ਨੀ ਕਿਹਾ।
ਆਹੋ, ਤੇਰੇ ਕੰਮ ਸਾਰੇ ਤੇਰੇ ਹੀ ਆ। ਹਾਂ, ਤੁਸੀਂ ਕਿਹਾ ਸੱਚ। ਹਾਂ ਤੇ ਆ ਗਿਆ।
ਉਹ ਬੱਲੇ ਤੇਰੇ, ਕੋਈ ਨਾ ਐਂਜਲ, ਚੱਲ ਫਿਰ ਤੂੰ ਮੈਨੂੰ ਕੰਮ ਕਿਹਾ ਨਾ, ਉਹ ਨਹੀਂ ਕਰਨਾ ਹੁਣ।
ਆਹੋ।
ਚਲੋ ਚਲੋ। ਮੈਂ ਤਾਂ ਹਰਗੁਣ ਆ ਗਏ, ਮੈਂ ਤਾਂ ਹਰਗੁਣ ਆ ਗਏ। ਮੂੰਹ ਨੂੰ ਕੀ ਕਰਨੇ ਮੂੰਹ ਨੂੰ। ਟੋਪੀ ਕਿੱਥੇ ਆ? ਟੋਪੀ ਟੋਪੀ ਕਿੱਥੇ? ਓਏ ਨਹੀਂ ਲਾਉਣੀ ਓਏ। ਤਾਂ ਅੰਮਾ ਕਿੱਥੇ ਅੰਮਾ? ਉਹ ਦਾਦੀ ਆ ਗਈ, ਦਾਦੀ ਆ ਗਈ, ਉਹ ਦਾਦੀ ਆ ਗਈ, ਦਾਦੀ ਦਾਦਾ। ਅਸੀਂ ਪਹੁੰਚੇ ਹਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ। ਪਕੌੜਿਆਂ ਨੂੰ ਕਿੱਦਾਂ ਇਹਨਾਂ ਨੇ ਮੂੰਹ ਸਵਾਰਾ ਕੀਤਾ ਹੈਗਾ ਤੇ ਉਹ ਬਾਬਾ ਜੀ ਨੇ ਅਰਦਾਸ, ਬਾਬਾ ਜੀ ਨੇ ਅਨਾਉਂਸਮੈਂਟ ਕਰਤੀ, ਪਕੌੜੇ ਵਾਧੇ ਪੈ ਗਏ, ਨਾਲ ਹੀ ਢਿੱਲੇ ਪੈ ਗਏ। ਆ ਮੈਂ ਵੱਡੀ ਦੀਦੀ ਕਿੱਦਾਂ ਸੁੱਤੀ ਸੀਗੀ ਐ ਕੰਬਲ ਲੈ ਕੇ।
ਮਾਸੀ।
ਫਾਟਕ ਹੋ ਗਿਆ ਬੰਦ, ਗੱਡੀ ਲੰਘਣੀ ਸੀਗੀ ਤੇ ਉਹਦਾ ਕਰਕੇ ਜਾਮ ਜਿਹੜਾ ਨਹੀਂ ਆ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ। ਤੇ ਰੂਮ ਆਪਾਂ ਨੂੰ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਨਹੀਂ ਮਿਲਿਆ। ਹੁਣ ਦੇਖੋ ਕੀ ਬਣਦਾ, ਕਿੱਧਰ ਜਾਂਦੇ ਆ। ਲੁਧਿਆਣੇ ਵਾਲਾ ਜਿਹੜਾ ਟੋਲ ਆ ਨਾ ਵੱਡਾ, ਉਹ ਆਪਾਂ ਪਾਰ ਕਰ ਚੁੱਕੇ ਆ ਤੇ ਹੁਣ ਸਿੱਧਾ ਹੀ ਕੰਮ ਖਿੱਚ ਦਿੱਤਾ ਆ ਅੰਮ੍ਰਿਤਸਰ ਵੱਲ ਨੂੰ। ਅੰਮ੍ਰਿਤਸਰ ਜਾ ਕੇ ਹੁਣ ਗੱਡੀ ਰੁਕੂਗੀ। ਮੰਮੀ ਹੁਣੀ ਡਰਨ ਡੇ, ਕਹਿੰਦੇ ਤੇਰੇ ਕੋਲ ਗੱਡੀ ਨਹੀਂ ਚੱਲਣੀ। ਮੈਂ ਕਿਹਾ ਮੰਮਾ ਪਰਮਾਤਮਾ ਜਦੋਂ ਨਾਲ ਹੋਵੇ ਫੇਰ ਨਹੀਂ ਕੋਈ ਗੱਲ ਵੀ। ਮੰਮੀ ਹੁਣੀ ਹੁਣ ਸੁੱਤੇ ਆ, ਆ ਗਈ ਮਗਰ ਆਵਾਜ਼, ਹੁਣ ਉੱਠ ਖਲੋਤੇ।
ਚਲੋ।
ਸੌਂ ਜਾ, ਸੌਂ ਜਾਓ ਅਜੇ, ਆਏ ਤੇ ਉੱਥੇ ਹੀ ਆ। ਨਵੇਂ ਸਾਲ ਤੇ ਆਪਾਂ ਆਪਣੇ ਘਰੇ ਪਹੁੰਚਣ ਵਾਲੇ ਆ ਬਸ, ਮਤਲਬ ਦੀਦੀ ਹੁਣਾਂ ਨੂੰ ਤੇ ਦੀਦੀ ਹੁਣਾਂ ਦੇ ਘਰੇ ਛੱਡ ਚੱਲੇ ਨਾ ਨਵੇਂ ਸਾਲ ਤੇ। ਅਸੀਂ ਆਪਣੇ ਹੁਣ ਜਾਵਾਂਗੇ ਕੱਲ ਨੂੰ, ਦੀਦੀ ਹੁਣਾਂ ਵੱਲ ਰਾਤ ਰੁਕਾਂਗੇ, ਇੱਧਰ ਪਹੁੰਚ ਜਾਂਦੇ ਆ ਟਾਈਮ ਦੇ ਨਾਲ ਹੀ। ਹੁਣ ਬਸ ਅੰਮ੍ਰਿਤਸਰ ਦੇ ਵਿੱਚ ਮਤਲਬ ਐਂਟਰੀ ਕਰ ਹੀ ਚੱਲੇ ਆ ਲਗਭਗ, ਕਿ ਕਰ ਗਏ? ਇਹ ਤੇ ਆ ਆਪਣਾ ਦਰਿਆ ਲੰਘੇ ਨਾ, ਬਿਆਸਾ ਦਰਿਆ
ਦਰਿਆ ਆਉਣਾ ਅਜੇ।
ਲੰਘੇ ਲੰਘੇ ਹੋਰ।
ਪਿਆਸ।
ਸੋ ਜੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਹੈਪੀ ਨਿਊ ਇਅਰ ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਹੀ ਐਡਵਾਂਸ ਵਿੱਚ। ਵੈਸੇ ਤੇ ਕੱਲ ਨੂੰ ਹੈਪੀ ਨਿਊ ਇਅਰ ਆ, ਕਿਉਂਕਿ ਰਹਿ ਗਏ ਨੇ ਸਿਰਫ ਦਸ ਮਿੰਟ ਰਹਿ ਗਏ ਨੇ, ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ ਨੇ। ਉਹ ਸਾਹਮਣੇ ਦੇਖੋ ਟਾਈਮ।